ਇੱਥੇ ਆਵੇ ਮੀਂਹ, ਇੱਥੇ ਆਵੇ ਹਨੇਰੀ, ਕੰਮ ਤੇ ਜਾਣਾ ਹੀ ਪੈਂਦਾ, ਭਾਵੇਂ ਬੰਦਾ ਬਿਮਾਰ ਕਿਉਂ ਨਾ ਹੋਵੇ, ਕੰਮ ਨਹੀਂ ਛੱਡਿਆ ਜਾ ਸਕਦਾ ਇੱਥੇ। ਆਹ ਦੇਖੋ ਹਨੇਰੀ। ਚਲੋ ਹੁਣ ਮਜਬੂਰੀ ਏ, ਕਰਦੇ ਆਂ ਕੰਮ, ਚੱਲਦੇ ਆਂ ਅੱਗੇ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਅੱਜ ਬਾਰਿਸ਼ ਪੈ ਰਹੀ ਹੈ philippines ਦੇ ਵਿੱਚ, ਅਲਰਟ ਜਾਰੀ ਹੋਇਆ ਪਿਆ ਤੇ ਮੈਂ ਰੇਨਕੋਟ ਪਾ ਕੇ ਨਿਕਲ ਚੁੱਕਿਆ ਕੰਮ ਵਾਸਤੇ। ਤੇ ਅੱਜ ਦੇਖਦੇ ਹਾਂ ਕੀ ਬਣਦਾ ਗਾਹਕਾਂ ਦਾ, ਕਿੱਦਾਂ ਦੀ ਉਗਰਾਹੀ ਹੁੰਦੀ ਹੈ ਤੇ ਕੁਛ ਇੱਦਾਂ ਦਾ ਮਾਹੌਲ ਬਣਿਆ ਪਿਆ ਅੱਗੇ। ਬਹੁਤ ਹੀ ਸੋਹਣਾ ਮੌਸਮ ਹੋਇਆ ਪਿਆ। ਤੇ ਹੁਣ ਚੱਲਦੇ ਹਾਂ। ਬਾਰਿਸ਼ ਘਟੀ ਹੋਈ ਹੈ ਪਰ ਹਵਾ ਬਹੁਤ ਤੇਜ਼ ਹੈ। ਤੇ ਹੁਣ ਇੱਦਾਂ ਕਰਦਾ ਵਾਂ, ਮੈਂ ਫੋਨ ਨੂੰ ਰੱਖਦਾ ਵਿੱਚ ਤੇ ਚੱਲਦੇ ਹਾਂ ਕੰਮ ਤੇ, ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਰਵਾਂਗਾ। ਤੁਲਾਈ ਹੈ, ਭਰੀ ਹੋਈ ਹੈ। ਉੱਧਰ ਤੁਸੀਂ ਦੇਖ ਸਕਦੇ ਹੋ, ਉਹ ਘਰ ਡੁੱਬ ਚੁੱਕੇ ਨੇ। ਪਾਣੀ ਦਾ ਬਹਾਵ ਤੁਸੀਂ ਦੇਖੋ ਕਿੰਨਾ ਤੇਜ਼ ਹੈ। ਤੇ ਸਾਇਰਨ ਵੱਜ ਚੁੱਕਿਆ, ਮੇਰਾ ਸਾਇਰਨ ਲੱਗਾ ਹੋਇਆ। ਤੇ ਹੁਣ ਆਪਾਂ ਛੇਤੀ ਛੇਤੀ ਕੰਮ ਕਰੀਏ, ਇਹ ਨਾ ਹੋਵੇ ਕਿ ਦੁਪਹਿਰ ਤੱਕ ਪਾਣੀ ਆ ਜਾਏ ਤੇ ਆਪਾਂ ਵਾਪਸ ਨਾ ਜਾ ਸਕੀਏ। ਹੁਣ ਚੱਲਦੇ ਹਾਂ ਸਿੱਧਾ ਕੰਮ ਤੇ। ਦੋਸਤੋ, ਇਹ ਗਲੀ ਹੈ। ਬਾਹਰ ਜਿਹੜਾ ਨੇ ਮੈਨੂੰ ਤੇ ਟੈਨਸ਼ਨ ਹੈ ਵੀ ਪਤਾ ਨਹੀਂ ਪਰੀ ਤੇ ਹਣੀ ਕਿਵੇਂ ਲੰਘੇ ਨੇ, ਹੁਣ ਉਹ ਵਾਪਸ ਕਿੱਦਾਂ ਆਣਗੇ। ਚਲੋ ਦੇਖਦੇ ਹਾਂ, ਪਹਿਲਾਂ ਕਰਦੇ ਹਾਂ ਕੰਮ ਤੇ ਫਿਰ ਆਉਂਦੇ ਹੋਏ ਦੇਖਦੇ ਹਾਂ ਕਿੱਦਾਂ ਵਾਪਸ ਆਉਣਾ। ਇੱਦਾਂ ਦਾ ਮੌਸਮ ਬਣਿਆ ਹੋਇਆ, ਜਦੋਂ ਦਾ ਘਰ ਤੋਂ ਤੁਰਿਆ ਇੱਦਾਂ ਹੀ ਬਾਰਿਸ਼ ਪਈ ਜਾ ਰਹੀ ਹੈ ਤੇ ਹਲਕੀ ਹਲਕੀ ਬੂੰਦਾਬਾਂਦੀ ਹੈ, ਪਰ ਹਵਾ ਬਹੁਤ ਤੇਜ਼ ਚੱਲਦੀ ਹੈ, ਸਕੂਟਰੀ ਨੂੰ ਚੱਕ ਚੱਕ ਕੇ ਮਾਰਦੀ ਹੈ। ਦੇਖੋ, ਤੁਸੀਂ ਦੇਖ ਰਹੇ ਹੋ ਤਰਪਾਲ ਹਿਲਦੀ ਪਈ। ਇੱਥੇ ਆਵੇ ਮੀਂਹ, ਇੱਥੇ ਆਵੇ ਹਨੇਰੀ, ਕੰਮ ਤੇ ਜਾਣਾ ਹੀ ਪੈਂਦਾ, ਭਾਵੇਂ ਬੰਦਾ ਬਿਮਾਰ ਕਿਉਂ ਨਾ ਹੋਵੇ, ਕੰਮ ਨਹੀਂ ਛੱਡਿਆ ਜਾ ਸਕਦਾ ਇੱਥੇ। ਆਹ ਦੇਖੋ ਹਨੇਰੀ। ਚਲੋ ਹੁਣ ਮਜਬੂਰੀ ਏ, ਕਰਦੇ ਆਂ ਕੰਮ, ਚੱਲਦੇ ਆਂ ਅੱਗੇ। ਤੇ ਹਾਂਜੀ ਦੋਸਤੋ, ਬੋਣੀ ਕਰ ਲਈ ਏ।
ਮੀਂਹ ਵਿੱਚ ਕੰਮ ਕਰਨ ਦਾ ਨਜ਼ਾਰਾ ਵੀ ਬੜਾ ਆਉਂਦਾ ਹੈ ਤੇ ਇੱਕ ਬਹੁਤਾ ਵੈਸੇ ਦਿੱਕਤ ਕਰਦਾ ਥੋੜ੍ਹੀ ਜਿਹੀ, ਤੇ ਵੈਸੇ ਤੇ ਕੋਈ ਚੱਕਰ ਨਹੀਂ। ਤੇ ਥੋੜ੍ਹੀਆਂ ਜਿਹੀਆਂ ਗਾਹਕਾਂ ਦਿੱਕਤ ਕਰਦੀਆਂ ਜਿਹੜੀਆਂ ਮੀਂਹ ਕਾਰਨ ਬਹਾਨੇ ਲਾਉਂਦੀਆਂ ਵੀ ਸਾਡੇ ਤੋਂ ਪੈਸੇ ਹੈ ਨਹੀਂ। ਤੇ ਹੁਣ ਬੋਹਣੀ ਹੋ ਗਈ ਏ ਤੇ ਹੁਣ ਚੱਲਦੇ ਹਾਂ ਅੱਗੇ ਤੇ ਨਿਬੇੜਦੇ ਹਾਂ ਕੰਮ ਛੇਤੀ ਛੇਤੀ। ਇਹ ਮੇਰੀ ਗਾਹਕ ਨੂੰ ਭੱਜੀ ਨੂੰ 2 ਮਹੀਨੇ। ਤੇ ਹਾਂਜੀ ਦੋਸਤੋ, ਬਾਰਿਸ਼ ਅਜੇ ਤੱਕ ਨਹੀਂ ਹਟੀ ਤੇ ਮੇਰੀ ਪੈਂਟ ਤੇ ਮੇਰੇ ਬੂਟ ਗਿੱਲੇ ਹੋ ਚੁੱਕੇ ਨੇ। ਤੇ ਹਾਂਜੀ ਦੋਸਤੋ, ਹੁਣ ਇਹਨੂੰ ਉਤਾਰਨ ਦਾ ਟਾਈਮ ਆ ਗਿਆ ਕਿਉਂਕਿ ਇੱਥੇ ਡਿਲੀਵਰ ਕਰਨਾ ਹੈ। Ito na po, ate.
Ayan na.
Saan ko nalagay? ਵੀ ਮਿੱਤਰੋ, ਉਤਾਰਤਾ ਆਪਾਂ ਤੇ ਗਾਹਕ ਨੇ ਚੁੱਕ ਲਿਆ ਤੇ ਇਹ ਖੜ੍ਹੀ ਆਪਣੀ ਬਾਈਕ ਤੇ ਹੁਣ ਚੱਲਦੇ ਹਾਂ ਅੱਗੇ। ਹਾਂਜੀ ਦੋਸਤੋ, 1:05 ਹੋ ਚੁੱਕੇ ਨੇ ਤੇ ਲਗਭਗ ਕੰਮ ਖਤਮ ਹੋਣ ਵਾਲਾ ਹੀ, ਇੱਕ ਦੋ ਗਾਹਕ ਰਹਿ ਗਿਆ। ਪਰ ਠੰਡ ਬੜੀ ਲੱਗੀ ਜਾ ਰਹੀ ਕਿਉਂਕਿ ਸਾਰਾ ਸਰੀਰ ਗਿੱਲਾ ਹੋਇਆ ਪਿਆ, ਪੈਂਟ ਗਿੱਲੀ ਹੋਈ ਪਈ ਹੈ, ਸ਼ੂਜ਼ ਗਿੱਲੇ ਹੋਏ ਪਏ ਨੇ, ਅੰਦਰੋਂ ਟੀ-ਸ਼ਰਟ ਵੀ ਗਿੱਲੀ ਹੋ ਚੁੱਕੀ ਹੈ ਲਗਭਗ। ਪਰ ਮਜ਼ਾ ਤੇ ਆਉਂਦਾ, ਪਰ ਗਾਹਕਾਂ ਘੱਟ ਹੀ ਮਿਲਦੀਆਂ ਨੇ। KFC ਖਾਣ ਦਾ ਦਿਲ ਕਰਦਾ ਪਿਆ, ਪਰ ਕੀ ਕਰੀਏ, ਗਿੱਲੇ ਹੋਏ ਪਏ ਆ। ਅੱਜ ਫਿਰ ਮਨ ਨੂੰ ਮਾਰਨਾ ਪੈਣਾ ਹੈ, ਫਿਰ ਕਿਸੇ ਦਿਨ ਸਹੀ। ਤੇ ਹਾਂਜੀ ਦੋਸਤੋ, ਜਿਹੜੀ ਗੱਲ ਦਾ ਡਰ ਸੀ ਉਹੀ ਹੋਈ, ਪਾਣੀ ਖੜਿਆ ਹੋਇਆ। ਤੁਹਾਨੂੰ ਦਿਖਾਨਾ ਵਾ। ਉਹ ਦੇਖੋ। ਕੱਢ ਕੇ ਜਾਂਦੇ ਪਏ ਲੋਕ। ਇਹ ਡੁੱਬ ਗਏ ਨੇ। ਸਾਰੇ ਬੰਦ ਹੋ ਗਈ ਹੈ। ਲੰਘ ਗਏ ਆਪਣੇ ਵੈਸੇ ਕਿਸੇ ਨੂੰ ਮੈਂ ਭਰੋਸਾ ਆਉਂਦੀਆਂ ਹੀ ਪਈਆਂ ਬਾਈਕਾਂ ਕਰਕੇ ਉੱਪਰ ਜ਼ਿਆਦਾ ਵੈਸੇ ਮੂੰਹ ਤੇ ਕਰਨ ਲੱਗ ਗਈ ਹੈ, ਪਰ ਕੰਮ ਇਹ ਲੱਗ ਪਾਣੀ ਅੱਗੇ ਲੱਗਾ ਪਾਣੀ ਹਾਂ ਤੇ ਪਤਾ ਨਹੀਂ ਪਰੀ ਤੇ ਪਾਣੀ ਪਾਸੇ ਦਾ ਆ ਗਿਆ, ਉੱਥੇ ਪਾਣੀ ਖੜਾ ਹੋਵੇ। ਹੋਰ ਵੀ ਕੰਪਨੀਆਂ ਚੱਲ ਤੇ ਡੁੱਬ ਜਾਂਦੀ, ਜਦੋਂ ਪਾਣੀ ਆਉਂਦਾ ਗੱਡੀਆਂ ਡੁੱਬ ਜਾਂਦੀਆਂ ਨੇ, ਪਰ ਹਜੇ ਕਾਫੀ ਦੂਰ ਹੈ। ਇਹ ਵੀ ਇਹਨਾਂ ਨੇ ਗੱਡੀਆਂ ਆਪਣੀਆਂ ਸਮੇਟ ਲਈਆਂ ਕਿਉਂਕਿ ਪਾਣੀ ਵਰਸਾ ਹੈ। ਪਾਣੀ ਕਿਆ ਬਾਤ ਹੈ, ਪਈ ਹੈ। ਸ਼ੁਕਰ ਹੈ ਆਪਣੇ ਪਾਣੀ ਦਾ।
ਦੇਖਦੇ ਹਾਂ ਜੁਲਾਈ। ਬਚਾਅ ਵਾਲੀ ਗੱਲ ਹੈ ਵੀ ਓਨਾ ਪਾਣੀ ਪਿਛਲੀ ਵਾਰ ਪਾਣੀ ਹੈ ਨਹੀਂ ਇੱਥੇ, ਥੋੜ੍ਹਾ ਹੀ ਹੈ। ਇੱਥੇ ਹੈਗਾ ਪਾਣੀ, ਦੁਕਾਨਾਂ ਦੇ ਵਿੱਚ ਵੜ ਗਿਆ। ਇਹ SM ਦੀ ਐਂਟਰੈਂਸ ਹੈ, ਉਹ ਅੱਗੇ ਕਾਫੀ ਪਾਣੀ ਹੈ। ਇਹ ਗਲੀ ਦੇਖੋ ਡੁੱਬੀ ਪਈ ਹੈ। ਓ ਹੋ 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 ਹੋ। ਗਲੀ ਤੇ ਆਪਣੀ ਵੀ ਐਂਟਰੈਂਸ ਤੇ ਡੁੱਬੀ ਪਈ ਹੈ। ਉਹ ਗਈ, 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 ਬਾਈਕ ਨਹੀਂ ਲੰਘਦੀ, ਨਹੀਂ ਲੰਘਦੀ, ਨਹੀਂ ਲੰਘ ਜਾ, ਲੰਘ ਜਾ, ਲੰਘ ਜਾ। Please, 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 please. Waheguru, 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 Waheguru. ਲੰਘ ਗਈ, ਲੰਘ ਗਈ, ਲੰਘ। ਹੋ ਗਿਆ। ਹਾਂ, ਲੰਘ ਗਈ, ਸ਼ੁਕਰ ਹੈ। ਪਰ ਨਾ ਰੇਸ ਦੇਣਾ ਪਿਆ, ਵੱਧਦੀ ਨਹੀਂ ਪਈ, ਫ੍ਰੀ ਹੋ ਗਈ ਹੈ। ਇਹ ਦੇਖੋ, ਮੈਂ ਰੇਸ ਕਾਫੀ ਦੇ ਰਿਹਾ ਤੇ ਭੱਜਦੀ ਨਹੀਂ ਪਈ, ਉਹ ਫ੍ਰੀ ਹੋ ਗਈ ਬੈਲਟ। ਚਲੋ ਵੀ ਮਿੱਤਰੋ, ਘਰੇ ਆ ਗਏ ਆ। ਹੁਣ ਦੇਖਦੇ ਆ ਵੀ ਨੂਰ ਆਂਦਾ ਭੱਜ ਕੇ। ਆ ਗਿਆ। ਹੈਲੋ, ਮੀਂਹ ਆ ਗਿਆ ਹੈਂ? ਮੀਂਹ ਆ ਗਿਆ, ਕੋਈ ਨਹੀਂ, ਓਪਨ ਕਰੋ। ਮੀਂਹ ਆਇਆ। ਹੈਂ? ਕਿਉਂ ਸਿਮਰ ਫੋਨ ਦੇ ਦੋ? ਲੈ, ਆਂਦੇ ਹੀ ਇਹਦਾ ਕੰਮ ਹੈ ਵੀ ਇਹਨੇ ਸਿਮਰ ਫੋਨ ਮੰਗਣਾ ਹੈ। ਇਹ ਸਿਮਰ ਯੂਜ਼ ਕਰਦੀ ਹੈ ਨਾ, ਤੇ ਕਹਿੰਦਾ ਸਿਮਰ ਫੋਨ ਦੋ ਆ ਕੇ ਕੰਮ ਤੋਂ। ਕੀ ਗੱਲ ਹੈ? ਵੇਟ ਕਰ। ਚੱਲ ਅੰਦਰ ਚੱਲ ਪਹਿਲਾਂ, ਤੂੰ ਚੱਲ, ਬਾਹਰ ਚੱਲ। ਤੇ ਸਾਰਾ ਸਰੀਰ ਗਿੱਲਾ ਹੋ ਚੁੱਕਿਆ ਹੈ ਤੇ ਬੂਟ, ਪੈਂਟ ਸਾਰੀ ਗਿੱਲੀ ਹੈ ਤੇ ਇਹਨੇ ਆਪਣਾ ਹੀ ਰੌਲਾ ਪਾਇਆ ਹੋਇਆ। ਹਾਂ, ਕਿਉਂ? ਸਿਮਰ ਤੇ ਮੰਗਦੀ ਨਹੀਂ, ਤੂੰ ਕਿਉਂ ਮੰਗਦਾ ਹੈ? ਤੇ ਦੋਸਤੋ, ਹੁਣ ਇਹਨੂੰ ਫੋਨ ਦੇ ਦਿੰਨੇ ਆ ਤੇ ਆਪਾਂ ਕਰਦੇ ਆ ਟਾਈਮ ਤੋਂ।